ਸੇਵਕ ਕੈ ਪਰਪੂਰ ਜੁਗ ਜੁਗ ਵਾਹ ਗੁਰੂ ਤੇਰਾ ਸਭ ਸਦਕਾ ਨਿਰੰਕਾਰ ਪ੍ਰਭ ਸਦਾ ਸਲਾਮਤ ਕਹਿ ਨਾ ਸਕੈ ਕੋ ਤੂੰ ਕਦ ਕਾ ਬ੍ਰਹਮਾ ਵਿਸਨ ਸ੍ਰੀ ਤੈ ਅਗਨੰਤ ਤਿਨ ਕੋ ਮੋਹ ਭਿਆ ਮਨ ਮਦ ਕਾ 84 ਲਖ ਜੋਨੇ ਉਪਾਈ ਹਿਰਜਕ ਦੀਆ ਸਭ ਹੂ ਕਉ ਤਦ ਕਾ ਸੇਵਕ ਕੈ ਪਰਪੂਰ ਜੁਗ-ਜੁਗ ਵਾਹ ਗੁਰੂ ਤੇਰਾ ਸਭ ਸਦਕਾ ਵਾਹ ਵਾਹ ਕਾ ਬੜਾ ਤਮਾਸ਼ਾ ਆਪੇ ਹੱਸੈ ਆਪ ਹੀ ਚਿਤਵੈ ਆਪੇ ਚੰਦ ਸੂਰ ਪਰਗਾਸਾ ਆਪੇ ਜਲ ਆਪੇ ਥਲ ਥੰਮਣ ਆਪੇ ਕੀਆ ਘਟ-ਘਟ ਬਾਸਾ ਆਪੇ ਨਰ ਆਪੇ ਫੁਨ ਨਾਰੀ ਆਪੇ ਸਾਰ ਆਪ ਹੀ ਪਾਸਾ ਗੁਰਮੁਖ ਸੰਗਤ ਸਬੈ ਵਿਚਾਰੂ ਵਾਹੂ ਵਾਹੂ ਕਾ ਬੜਾ ਤਮਾਸ਼ਾ ਕੀਆ ਖੇਲ ਬੜ ਮੇਲ ਤਮਾਸ਼ਾ ਵਾਹਿ ਗੁਰੂ ਤੇਰੀ ਸਭ ਰਚਨਾ ਤੂੰ ਜਲ ਤਲ ਗगन ਪਿਆਲ ਪੂਰ ਰਹਾ ਅੰਮ੍ਰਿਤ ਤੇ ਮੀਠੇ ਜਾ ਕੇ ਬਚਨਾ ਮਾਨ ਹੈ ਬ੍ਰਹਮਾਦਿਕ ਰੁਦਰਾਦਿਕ ਕਾਲ ਕਾ ਕਾਲ ਨਿਰੰਜਨ ਜਚਨਾ ਗੁਰ ਪ੍ਰਸਾਦ ਪਾਈਐ ਪਰਮਾਰਥ ਸਤ ਸੰਗਤ ਸੇਤੀ ਮਨ ਖਚਨਾ ਕੀ ਆਖੇਲ ਬਡ ਮੇਲ ਤਮਾਸ਼ਾ ਵਾਹ ਗੁਰੂ ਤੇਰੀ ਸਭ ਰਚਨਾ ਅਗਮ ਅਨੰਤ ਅਨਾਦ ਆਦ ਜਿਸ ਕੋਏ ਨਾ ਜਾਣੈ ਸਿਵ ਬਰੰਚ ਤਰ ਧਿਆਨ ਨਿਤ ਹੈ ਜਿਸ ਵੇਦ ਬਖਾਣੈ ਨਿਰੰਕਾਰ ਨਿਰਵੈਰ ਅਵਰ ਨਹੀਂ ਦੂਸਰ ਕੋਈ ਭੰਜਨ ਗੜਨ ਸਮੱਥ ਤਰਨ ਤਾਰਨ ਪ੍ਰਭ ਸੋਈ ਨਾ ਨਾ ਪ੍ਰਕਾਰ ਜਿਨ ਜਗ ਕੀਓ ਜਨ ਮਥਰਾ ਰਸ ਨਾ ਰਸੈ ਸ੍ਰੀ ਸਤਨਾਮ ਕਰਤਾ ਪੁਰਖ ਗੁਰੂ ਰਾਮਦਾਸ ਚਿੱਤਹਿ ਬਸੈ ਗੁਰੂ ਸਮਰੱਥ ਗਹਿ ਕਰੀਆ ਤਰੋ ਬੁੱਧ ਸਮਤ ਸਮਹਾਰਨ ਕਹੋ ਹਉਨ ਧਰਮ ਤੁਜਾ ਫਰੰਤ ਸਦਾ ਅਗ ਪੁੰਜ ਤਰੰਗ ਨਿਵਾਰਨ ਕਹੋ ਮਥ ਰਾਜਨ ਜਨ ਜਾਨ ਕਹੀ ਜੀ ਸਾਚ ਸੋ ਔਰ ਕਛੂ ਨਾ ਵਿਚਾਰਨ ਕਹੋ ਹਰ ਨਾਮ ਬੋਹਿਤ ਬਡੋ ਕਲ ਮੈਂ ਭਵ ਸਾਗਰ ਪਾਰ ਉਤਾਰਨ ਕਹੋ ਸੰਤਤ ਹੀ ਸਤ ਸੰਗਤ ਸੰਗ ਸੁਰਾਂਗਰ ਅਤੇ ਜਸ ਗਾਵਤ ਹੈ ਤਰਮ ਪੰਥ ਧਰਿਓ ਧਰਨੀ ਤਰਿ ਆਪ ਰਹੇ ਲਿਵ ਧਾਰ ਨ ਧਾਵਤ ਹੈ ਮਤਰਾ ਪਨ ਭਾਗ ਭਲੇ ਉਨਕੇ ਮਨ ਇਛਤ ਹੀ ਫਲ ਪਾਵਤ ਹੈ ਰਵ ਕੇ ਸੁਤ ਕੋ ਤਿਨ ਤ्रास ਕਹਾ ਜੋ ਚਰਨ ਗੁਰੂ ਚਿਤ ਲਾਵਤ ਹੈ ਨਿਰਮਲ ਨਾਮ ਸੁਦਾ ਪਰਪੂਰਨ ਛਾਵਿਤ ਤਰੰਗ ਪ੍ਰਗਟਤ ਦਿਨ ਆਗਰ ਗਹਿਰ ਗੰਭੀਰ ਅਥਾ ਹਾ ਹਤ ਬਡ ਸੁਭਰ ਸਦਾ ਸਭ ਬਿਦਰਤ ਨਾਗਰ ਸੰਤ ਮਰਾਲ ਕਰਹਿ ਕੰਤੂ ਹਲ ਤਿਨ ਜਮ ਤਰਾਸ ਮਿਟਿਓ ਦੁਖ ਕਾਗਰ ਕਲ ਯੁਗ ਦੁਰ ਤਦੂਰ ਕਰਬੇ ਕਉ ਦਰਸ਼ਨ ਗੁਰੂ ਸਗਲ ਸੁਖ ਸਾਗਰ ਜਾਂ ਕੋ ਮਨ ਧਿਆਨ ਧਰੈ ਫਿਰਤ ਸਗਲ ਜੁਗ ਕਬਹੂ ਕਾ ਕੋ ਪਾਵੇ ਆਤਮ ਪਰਗਾਸ ਕਉ ਬੇਦ ਬਾਣੀ ਸਹਿਤ ਬਿਰੰਚ ਜਸ ਗਾਵੇ ਜਾ ਕੋ ਸੇਵ ਮਨ ਗਹਿ ਨਾਤ ਜਾਤ ਕਬਲਾਸ ਕਉ ਜਾਂ ਕੋ ਜੋਗੀ ਜਤੀ ਸਿੱਧ ਸਾਧਕ ਅਨੇਕ ਤਪ ਜਟਾ ਝੂਟ ਭੇਖ ਕੀਏ ਫਿਰਤ ਉਦਾਸ ਕਉ ਸੋ ਤਿੰਨ ਸਤਗੁਰ ਸੁਖ ਭਾਏ ਕਿਰਪਾ ਧਾਰੀ ਜੀ ਨਾਮ ਕੀ ਵਡਾਈ ਦਈ ਗੁਰੂ ਰਾਮਦਾਸ ਕੋ ਨਾਮ ਲਿਧਾਲ ਧਿਆਨ ਅੰਤਰ ਗਤ ਤੇਜ ਪੁੰਜ ਤਿਹੋ ਲੋਗ ਪਰਗਾਸੇ ਦੇਖ ਤਦਰਸ ਭਟਕ ਭਰਮੁ ਭਜਤ ਦੁਖ ਪਰਹਰ ਸੁਖ ਸਹਿਜ ਬਿਗਾਸੇ ਸੇਵਕ ਸਿੱਖ ਸਦਾ ਅਤਲੁਭਿਤ ਆਲਸ ਮੂਹ ਜੋ ਕੁਸਮ ਸੁਵਾਸੀ ਵਿਧੈ ਮਾਨ ਗੁਰ ਆਪ ਥਪਿਉ ਥਿਰ ਸਾਚੋ ਤਖਤ ਗੁਰੂ ਰਾਮਦਾਸ ਐ ਤਾਰੇ ਉਸ ਸੰਸਾਰ ਮਾਇਆ ਮਦ ਮੋਹਿਤ ਅੰਮ੍ਰਿਤ ਨਾਮ ਦਿਉ ਸਮਰੱਤ ਫੁਨ ਕੀਰਤਵੰਤ ਸਦਾ ਸੁਖ ਸੰਪਤ ਹਿਰਦ ਅਰ ਸਿਧਨਾ ਛੋੜਹਿ ਸਤ ਦਾਨ ਬੜੋ ਅਤਵੰਤ ਮਹਾਬਲ ਸੇਵਕ ਦਾਸ ਕਹਿਓ ਇਹ ਤੱਥ ਤਾਹੀ ਕਹਾ ਪਰਵਾ ਕਾਹੂ ਕੀ ਜਾਂ ਕਹਿ ਬਸੀਸ ਧਰਿਓ ਗੁਰ ਹੱਥ ਤੀਨ ਭਵਨ ਪਰਪੂਰ ਰਹਿਓ ਸੋਈ ਆਪਨ ਸਰਸ ਕੀਓ ਨਾ ਜਗਤ ਕੋਈ ਆਪਣੇ ਆਪ ਆਪ ਹੀ ਉਪਾਇਓ ਸੁਰ ਨਾਰ ਅਸੁਰ अंत नहीं पायो पायो नहीं अंत सुरे असुर है नर गण गंधर्व खोजंत परे अविनाशी अचल अजोनी संभो पुरखो तुम अपार परे करन कारन समर्थ सदा सोई सर्व जीव मन त्यायो श्री गुरु रामदास जयो जय जग मह ਤੇ ਹਰ ਪਰਮ ਪਦ ਪਾਇਓ ਸਤਿਗੁਰ ਨਾਨਕ ਭਗਤ ਕਰੀ ਇਕ ਮਨ ਤਨ ਮਨ ਧਨ ਗੋਬਿੰਦ ਦੀਓ ਅੰਗਦ ਅਨੰਤ ਮੂਰਤ ਨਿਜ ਧਾਰੀ ਅਗੰਮ ਗਿਆਨ ਰਸ ਰਸਿਓ ਹੀਓ ਗੁਰ ਅਮਰਦਾਸ ਕਰਤਾਰ ਕੀਓ ਵਸ ਵਾਹ ਆਹੂ ਕਰ ਧਿਆਉ ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮਹ ਐ ਹਰ ਪਰਮ ਪਦ ਪਾਇਉ ਨਾਰਦ ਧਰੂ ਪ੍ਰਹਿਲਾਦ ਸੁਦਮਾ ਪਉਪ ਭਗਤ ਹਰ ਕੇ ਜੋ ਗਣੰ ਅੰਬਰੀਕ ਜੈ ਦੇਵ ਤਰਨੋਚਨ ਨਾਮਾ ਅਵਰ ਕਬੀਰ ਪੜੰ ਤਿਨ ਕੋ ਅਵਤਾਰ ਭਇਓ ਕਲ ਪਿੰਤਰ ਜਸ ਜਗਤਰ ਪਰ ਛਾਇਓ ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮਹ ਐ ਹਰ ਪਰਮ ਪਦ ਪਾਇਓ ਮਨਸਾ ਕਰ ਸਿਮਰੰਤ ਤੁਜੈ ਨਰ ਕਾਮ ਕ੍ਰੋਧ ਮਿਟਿਓ ਜੋ ਤਿਨੰ ਬਾਚਾ ਕਰ ਸਿਮਰੰਤ ਤੁਜੈ ਤਿਨ ਦੁਖ ਦਰਿਦਰ ਮਿਟਿਓ ਜੋ ਖਿਣੰ ਕਰਮ ਕਰ ਤੋ ਦਰਸ ਪਰਸ ਪਾਰ ਸੰਸਾਰ ਬਲ ਭਟ ਜਸ ਗਾਇਓ ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮਹ ਤੇ ਹਰ ਪਰਮ ਪਦ ਪਾਇਓ ਜੇ ਸਤਗੁਰ ਸਿਮਰੰਤ ਨੈਣ ਕੇ तिमਰ ਮਿਟਹਿ ਖਿਨ ਜੇ ਸਤਗੁਰ ਸਿਮਰੰਤ ਹਿਰਦੈ ਹਰ ਨਾਮ ਦਿਨੋ ਦਿਨ ਜੇ ਸਤਗੁਰ ਸਿਮਰੰਤ ਜੀ ਕੀ ਤਪ ਤ ਮਿਟਾਵੈ ਜੇ ਸਤਗੁਰ ਸਿਮਰੰਤ ਰਿੱਧ ਸਿੱਧ ਨਵ ਨਿਦ ਪਾਵੈ ਸੋਈ RAM DAS GUR BAL PAN ਮਨ ਸੰਗਤ ਧਨ ਧਨ ਕਰਹੁ ਜੇ ਸਤਗੁਰ ਲਗ ਪ੍ਰਭ ਪਾਈਐ ਸੋ ਸਤਗੁਰ ਸਿਮਰਹੁ